ਹਾਂ, ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ Switzerland ਦੇ ਸ਼ਹਿਰ ਇੰਟਰਲਾਕਨ ਦੇ ਵਿੱਚ ਪਾਰਕ ਹੈ ਅ, ਕੈਸੀਨੋ ਅ, ਕੁਰਸਾਲ, ਹਨਾ? ਤੇ ਮੈਂ ਇਸ ਵੇਲੇ ਖੜਾ ਜੀ ਅ, ਸਾਡੇ ਬਹੁਤ ਵੱਡੇ ਲੈਜੈਂਡ ਬਾਲੀਵੁੱਡ ਦੇ ਜਨਾਬ Yash Chopra ਸਾਹਿਬ ਦੇ ਸਟੈਚੂ ਦੇ ਕੋਲ, ਤੇ ਇਹਨਾਂ ਨੇ Switzerland ਇੰਟਰੋਡਿਊਸ ਕੀਤਾ ਸੀ ਇੰਡੀਅਨ ਆਡੀਅੰਸ ਦੇ ਨਾਲ ਕਿ ਕਿੰਨਾ ਖੂਬਸੂਰਤ ਹੈ। ਕੱਲੀ ਇੰਡੀਅਨ ਆਡੀਅੰਸ ਨਹੀਂ, ਫਿਰ ਪੂਰੇ ਵਰਲਡ ਨੇ ਦੇਖਿਆ Yash Chopra ਸਾਹਿਬ ਦੀਆਂ ਫਿਲਮਾਂ ਦੇ ਵਿੱਚ। ਇਹ ਕੈਮਰਾ ਜਿਹੜਾ ਇਹ ਸਰਦਾਰ ਮਨਮੋਹਨ ਸਿੰਘ ਹੁਣਾਂ ਦੀ ਯਾਦ ਦਿਵਾਉਂਦਾ, ਕਿਉਂਕਿ ਇਹਨਾਂ ਦੇ ਪੱਕੇ ਸਿਨੇਮੈਟੋਗ੍ਰਾਫਰ ਸਰਦਾਰ ਮਨਮੋਹਨ ਸਿੰਘ, ਜਿਨ੍ਹਾਂ ਨੇ ਮੇਰੇ ਖਿਆਲ ਨਾਲ ਪਹਿਲੀ ਫਿਲਮ ਫਾਸਲੇ ਇੱਥੇ ਸ਼ੂਟ ਕੀਤੀ ਸੀ Switzerland ਦੇ ਵਿੱਚ। ਇਸ ਜੋੜੀ ਨੇ ਬਹੁਤ ਕਮਾਲ ਕੀਤੀ, Yash Chopra ਸਾਹਿਬ ਔਰ ਮਨਮੋਹਨ ਸਿੰਘ ਜੀ ਨੇ। ਇਹਨਾਂ ਨੇ ਅਨੇਕਾਂ ਫਿਲਮਾਂ ਫਿਰ ਇੱਥੇ ਸ਼ੂਟ ਕੀਤੀਆਂ। ਇਹਨਾਂ ਤੋਂ ਇਲਾਵਾ ਫਿਰ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਫਿਲਮਾਂ ਇੱਥੇ ਸ਼ੂਟ ਹੋਈਆਂ ਨੇ ਆਪਣਾ Switzerland ਦੇ ਵਿੱਚ, ਪਰ Switzerland ਦੀ ਖੂਬਸੂਰਤੀ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਦਿਖਾਇਆ ਸੀ ਤੇ Switzerland ਗਵਰਨਮੈਂਟ ਨੇ ਇਹਨਾਂ ਦੀ ਇਸ ਦੇਣ ਨੂੰ ਰੈਕਗਨਾਈਜ਼ ਕਰਦੇ ਹੋਏ Yash Chopra ਸਾਹਿਬ ਦਾ ਸਟੈਚੂ ਇੱਥੇ ਲਗਾਇਆ। ਔਰ ਮੈਨੂੰ ਆ ਸਾਰੀ ਡਿਟੇਲ ਇਹਦੇ ਵਿੱਚ ਲਿਖੀ ਹੈ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਲੱਗਾ ਸੀ ਜੀ। ਔਰ ਠੀਕ ਗੱਲ ਇਹ ਹੈ ਕਿ ਦੋ ਹਜ਼ਾਰ, ਮਤਲਬ ਠੀਕ ਤਾਂ ਕਾਹਨੂੰ, ਬਟ ਮਤਲਬ ਇੱਕ ਸਕੂਨ ਦੇਣ ਵਾਲੀ ਗੱਲ ਹੈ ਕਿ ਦੋ ਹਜ਼ਾਰ ਬਾਰਾਂ ਚ ਇੰਤਕਾਲ ਫਰਮਾ ਗਏ ਸੀ Yash Chopra ਜੀ, ਪਰ ਗਿਆਰਾਂ ਦੇ ਵਿੱਚ ਆਪਣੀ ਅੱਖਾਂ ਦੇ ਨਾਲ ਇਹਨੂੰ ਦੇਖ ਕੇ ਗਏ ਹੋਣਗੇ ਤੇ ਉਹਨਾਂ ਨੂੰ ਵੀ ਸਕੂਨ ਮਿਲਿਆ ਹੋਵੇਗਾ ਕਿ ਮੇਰਾ ਕੰਮ ਰੈਕਗਨਾਈਜ਼ ਹੋਇਆ। ਔਰ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਦੇ ਸ਼ਹਿਰ ਦੇ ਹਾਂ, ਜਾਂ ਇਹ ਤਾਂ ਨਹੀਂ ਕਹਿ ਸਕਦੇ ਸਾਡੇ ਸ਼ਹਿਰ ਦੇ ਨੇ, ਅਸੀਂ ਤਾਂ ਬਾਅਦ ਚ ਜੰਮੇ ਹਾਂ, ਜਲੰਧਰ ਸ਼ਹਿਰ ਦੇ। ਉਸ ਤੋਂ ਇਲਾਵਾ ਦੂਜੀ ਬੜੀ ਵਧੀਆ ਸਾਂਝ, ਦੁਆਬਾ ਕਾਲਜ ਜਲੰਧਰ ਮੈਂ ਪੜ੍ਹਿਆ ਜੀ, ਉਸੇ ਕਾਲਜ ਦੇ ਇਹ ਐਲੂਮਨਾਈ ਨੇ ਸਾਡੇ ਗ੍ਰੈਂਡ ਸੀਨੀਅਰ Yash Chopra ਜੀ, ਬੀ ਆਰ ਚੋਪੜਾ ਜੀ ਵੀ ਉੱਥੇ ਪੜ੍ਹੇ। ਔਰ ਉਸ ਤੋਂ ਮਜ਼ੇ ਦੀ ਗੱਲ ਹੈ, ਲੋਕਾਂ ਨੂੰ ਪਤਾ ਨਹੀਂ ਕਿ ਬੀ ਆਰ ਚੋਪੜਾ ਸਾਹਿਬ ਦਾ ਜਨਮ ਨਵਾਂ ਸ਼ਹਿਰ ਦੇ ਕੋਲ ਰਾਹੋਂ, ਇੱਕ ਛੋਟਾ ਜਿਹਾ ਟਾਊਨ ਹੈ, ਉੱਥੇ ਦਾ ਹੈ। ਔਰ ਰਾਹੋਂ ਬਹੁਤ ਇਸ ਗੱਲੋਂ ਮਹੱਤਵਪੂਰਨ ਟਾਊਨ ਹੈ ਕਿ ਖਿਆਮ ਸਾਹਿਬ ਦਾ ਜਨਮ ਵੀ ਉੱਥੇ ਹੋਇਆ। ਔਰ ਮਜ਼ੇ ਦੀ ਗੱਲ ਹੈ, ਮਦਨਪੁਰੀ ਸਾਹਿਬ ਦਾ ਜਨਮ ਵੀ ਉੱਥੇ ਹੋਇਆ। ਔਰ ਉਸ ਤੋਂ ਜ਼ਿਆਦਾ ਮਜ਼ੇ ਦੀ ਗੱਲ, ਅਮਰੀਸ਼ ਪੁਰੀ ਸਾਹਿਬ ਦਾ ਜਨਮ ਵੀ ਉੱਥੋਂ ਦਾ ਹੈ। ਸੋ ਇਹ ਤਾਂ ਰਾਹੋਂ ਦੀ ਗੱਲ ਹੋ ਗਈ, ਜਲੰਧਰ ਦੀ ਗੱਲ, ਦੁਆਬਾ ਕਾਲਜ ਦੀ ਗੱਲ, Yash Chopra ਸਾਹਿਬ ਦੀ ਗੱਲ। ਔਰ ਮੈਨੂੰ ਫਖਰ ਹੈ ਇਸ ਗੱਲ ਦਾ ਕਿ ਜਿਨ੍ਹਾਂ ਦਾ ਇੱਕ ਕੈਮਰਾ ਆਪਾਂ ਦੇਖ ਰਹੇ ਹਾਂ, ਮਤਲਬ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦਾ ਕੈਮਰਾ ਲੱਗਾ, ਸਰਦਾਰ ਮਨਮੋਹਨ ਸਿੰਘ, ਮੇਰਾ ਡੈਬਿਊ ਉਹਨਾਂ ਦੇ ਨਾਲ ਹੋਇਆ। ਸੋ ਦਿਲ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਥੋੜਾ ਜਿਹਾ ਇਹਦੇ ਬਾਰੇ ਬਰੀਫ ਦੱਸਾਂ। Thank you, ਸ਼ੁਕਰੀਆ।
ਹਾਂ, ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ Switzerland ਦੇ ਸ਼ਹਿਰ ਇੰਟਰਲਾਕਨ ਦੇ ਵਿੱਚ ਪਾਰਕ ਹੈ ਅ, ਕੈਸੀਨੋ ਅ, ਕੁਰਸਾਲ, ਹਨਾ, ਤੇ ਮੈਂ ਇਸ ਵੇਲੇ ਖੜਾ ਜੀ ਅ, ਸਾਡੇ ਬਹੁਤ ਵੱਡੇ ਲੈਜੈਂਡ ਬਾਲੀਵੁੱਡ ਦੇ ਜਨਾਬ Yash Chopra ਸਾਹਿਬ ਦੇ ਸਟੈਚੂ ਦੇ ਕੋਲ, ਤੇ ਇਹਨਾਂ ਨੇ Switzerland ਇੰਟਰੋਡਿਊਸ ਕੀਤਾ ਸੀ ਇੰਡੀਅਨ ਆਡੀਅੰਸ ਦੇ ਨਾਲ ਕਿ ਕਿੰਨਾ ਖੂਬਸੂਰਤ ਹੈ। ਕੱਲੀ ਇੰਡੀਅਨ ਆਡੀਅੰਸ ਨਹੀਂ, ਫਿਰ ਪੂਰੇ ਵਰਲਡ ਨੇ ਦੇਖਿਆ Yash Chopra ਸਾਹਿਬ ਦੀਆਂ ਫਿਲਮਾਂ ਦੇ ਵਿੱਚ। ਇਹ ਕੈਮਰਾ ਜਿਹੜਾ ਇਹ ਸਰਦਾਰ ਮਨਮੋਹਨ ਸਿੰਘ ਹੁਣਾਂ ਦੀ ਯਾਦ ਦਿਵਾਉਂਦਾ, ਕਿਉਂਕਿ ਇਹਨਾਂ ਦੇ ਪੱਕੇ ਸਿਨੇਮੈਟੋਗ੍ਰਾਫਰ ਸਰਦਾਰ ਮਨਮੋਹਨ ਸਿੰਘ, ਜਿਨ੍ਹਾਂ ਨੇ ਮੇਰੇ ਖਿਆਲ ਨਾਲ ਪਹਿਲੀ ਫਿਲਮ ਫਾਸਲੇ ਇੱਥੇ ਸ਼ੂਟ ਕੀਤੀ ਸੀ Switzerland ਦੇ ਵਿੱਚ। ਇਸ ਜੋੜੀ ਨੇ ਬਹੁਤ ਕਮਾਲ ਕੀਤੀ, Yash Chopra ਸਾਹਿਬ ਔਰ ਮਨਮੋਹਨ ਸਿੰਘ ਜੀ ਨੇ। ਇਹਨਾਂ ਨੇ ਅਨੇਕਾਂ ਫਿਲਮਾਂ ਫਿਰ ਇੱਥੇ ਸ਼ੂਟ ਕੀਤੀਆਂ। ਇਹਨਾਂ ਤੋਂ ਇਲਾਵਾ ਫਿਰ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਫਿਲਮਾਂ ਇੱਥੇ ਸ਼ੂਟ ਹੋਈਆਂ ਨੇ ਆਪਣਾ Switzerland ਦੇ ਵਿੱਚ, ਪਰ Switzerland ਦੀ ਖੂਬਸੂਰਤੀ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਦਿਖਾਇਆ ਸੀ ਤੇ Switzerland ਗਵਰਨਮੈਂਟ ਨੇ ਇਹਨਾਂ ਦੀ ਇਸ ਦੇਣ ਨੂੰ ਰੈਕਗਨਾਈਜ਼ ਕਰਦੇ ਹੋਏ Yash Chopra ਸਾਹਿਬ ਦਾ ਸਟੈਚੂ ਇੱਥੇ ਲਗਾਇਆ। ਔਰ ਮੈਨੂੰ ਆ ਸਾਰੀ ਡਿਟੇਲ ਇਹਦੇ ਵਿੱਚ ਲਿਖੀ ਹੈ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਲੱਗਾ ਸੀ ਜੀ। ਔਰ ਠੀਕ ਗੱਲ ਇਹ ਹੈ ਕਿ ਦੋ ਹਜ਼ਾਰ, ਮਤਲਬ ਠੀਕ ਤਾਂ ਕਾਹਨੂੰ, ਬਟ ਮਤਲਬ ਇੱਕ ਸਕੂਨ ਦੇਣ ਵਾਲੀ ਗੱਲ ਹੈ ਕਿ ਦੋ ਹਜ਼ਾਰ ਬਾਰਾਂ ਚ ਇੰਤਕਾਲ ਫਰਮਾ ਗਏ ਸੀ Yash Chopra ਜੀ, ਪਰ ਗਿਆਰਾਂ ਦੇ ਵਿੱਚ ਆਪਣੀ ਅੱਖਾਂ ਦੇ ਨਾਲ ਇਹਨੂੰ ਦੇਖ ਕੇ ਗਏ ਹੋਣਗੇ ਤੇ ਉਹਨਾਂ ਨੂੰ ਵੀ ਸਕੂਨ ਮਿਲਿਆ ਹੋਵੇਗਾ ਕਿ ਮੇਰਾ ਕੰਮ ਰੈਕਗਨਾਈਜ਼ ਹੋਇਆ। ਔਰ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਦੇ ਸ਼ਹਿਰ ਦੇ ਹਾਂ, ਜਾਂ ਇਹ ਤਾਂ ਨਹੀਂ ਕਹਿ ਸਕਦੇ ਸਾਡੇ ਸ਼ਹਿਰ ਦੇ ਨੇ, ਅਸੀਂ ਤਾਂ ਬਾਅਦ ਚ ਜੰਮੇ ਹਾਂ, ਜਲੰਧਰ ਸ਼ਹਿਰ ਦੇ। ਉਸ ਤੋਂ ਇਲਾਵਾ ਦੂਜੀ ਬੜੀ ਵਧੀਆ ਸਾਂਝ, ਦੁਆਬਾ ਕਾਲਜ ਜਲੰਧਰ ਮੈਂ ਪੜ੍ਹਿਆ ਜੀ, ਉਸੇ ਕਾਲਜ ਦੇ ਇਹ ਐਲੂਮਨਾਈ ਨੇ ਸਾਡੇ ਗ੍ਰੈਂਡ ਸੀਨੀਅਰ Yash Chopra ਜੀ, ਬੀ ਆਰ ਚੋਪੜਾ ਜੀ ਵੀ ਉੱਥੇ ਪੜ੍ਹੇ। ਔਰ ਉਸ ਤੋਂ ਮਜ਼ੇ ਦੀ ਗੱਲ ਹੈ, ਲੋਕਾਂ ਨੂੰ ਪਤਾ ਨਹੀਂ ਕਿ ਬੀ ਆਰ ਚੋਪੜਾ ਸਾਹਿਬ ਦਾ ਜਨਮ ਨਵਾਂ ਸ਼ਹਿਰ ਦੇ ਕੋਲ ਰਾਹੋਂ ਇੱਕ ਛੋਟਾ ਜਿਹਾ ਟਾਊਨ ਹੈ, ਉੱਥੇ ਦਾ ਹੈ। ਔਰ ਰਾਹੋਂ ਬਹੁਤ ਇਸ ਗੱਲੋਂ ਮਹੱਤਵਪੂਰਨ ਟਾਊਨ ਹੈ ਕਿ ਖਿਆਮ ਸਾਹਿਬ ਦਾ ਜਨਮ ਵੀ ਉੱਥੇ ਹੋਇਆ। ਔਰ ਮਜ਼ੇ ਦੀ ਗੱਲ ਹੈ, ਮਦਨਪੁਰੀ ਸਾਹਿਬ ਦਾ ਜਨਮ ਵੀ ਉੱਥੇ ਹੋਇਆ, ਔਰ ਉਸ ਤੋਂ ਜ਼ਿਆਦਾ ਮਜ਼ੇ ਦੀ ਗੱਲ, ਅਮਰੀਸ਼ ਪੁਰੀ ਸਾਹਿਬ ਦਾ ਜਨਮ ਵੀ ਉੱਥੋਂ ਦਾ ਹੈ। ਸੋ ਇਹ ਤਾਂ ਰਾਹੋਂ ਦੀ ਗੱਲ ਹੋ ਗਈ, ਜਲੰਧਰ ਦੀ ਗੱਲ, ਦੁਆਬਾ ਕਾਲਜ ਦੀ ਗੱਲ, Yash Chopra ਸਾਹਿਬ ਦੀ ਗੱਲ। ਔਰ ਮੈਨੂੰ ਫਖਰ ਹੈ ਇਸ ਗੱਲ ਦਾ ਕਿ ਜਿਨ੍ਹਾਂ ਦਾ ਇੱਕ ਕੈਮਰਾ ਆਪਾਂ ਦੇਖ ਰਹੇ ਹਾਂ, ਮਤਲਬ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦਾ ਕੈਮਰਾ ਲੱਗਾ, ਸਰਦਾਰ ਮਨਮੋਹਨ ਸਿੰਘ, ਮੇਰਾ ਡੈਬਿਊ ਉਹਨਾਂ ਦੇ ਨਾਲ ਹੋਇਆ। ਸੋ ਦਿਲ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਥੋੜਾ ਜਿਹਾ ਇਹਦੇ ਬਾਰੇ ਬਰੀਫ ਦੱਸਾਂ। Thank you, ਸ਼ੁਕਰੀਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।